ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਾਮਲਾ ਜੀ ਦੋ ਹਜ਼ਾਰ ਵੀਹ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀ, ਚੇਲਿਆਂ ਵਾਲੀ ਢਾਣੀ, ਜੀਵਨ ਨਗਰ ਥਾਣਾ ਪੈਂਦਾ ਹੈ, ਐਲਨਾਬਾਦ। ਗੁਰੂ ਸਾਹਿਬ ਜੀ ਦੇ ਚੌਵੀ ਅੰਗ ਇੱਕ ਜਨਾਨੀ ਨੇ ਤੇ ਤਿੰਨ ਭਰਾਵਾਂ ਨੇ ਰਲ ਕੇ ਗੁਰੂ ਸਾਹਿਬ ਜੀ ਦੇ ਚੌਵੀ ਅੰਗ ਪਾੜ ਕੇ ਤੇ ਗਲੀ ਦੇ ਵਿੱਚ ਖਿਲਾਰੇ ਸਨ। ਸਾਡੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਵੀ ਪੰਜ ਪਿਆਰੇ ਆਏ ਸਨ ਤੇ ਗੁਰੂ ਸਾਹਿਬ ਜੀ ਦੇ ਜਦੋਂ ਬੇਅਦਬੀ ਹੋਈ, ਇਹਨਾਂ ਦੋਸ਼ੀਆਂ ਨੂੰ ਕਸਟਡੀ ਦੇ ਵਿੱਚ ਲੈ ਲਿਆ ਪੁਲਿਸ ਨੇ ਤੇ ਭਾਈ ਜਗਸੀਰ ਸਿੰਘ ਜੀ ਜੰਡ ਵਾਲੇ ਵਾਲੇ ਤੋਂ ਇਹਨਾਂ ਦੇ ਵੱਲੋਂ ਐਫ ਆਈ ਆਰ ਦਰਜ ਹੋਈ ਸੀ। ਉਹਨਾਂ ਤੇ, ਦੋਸ਼ੀਆਂ ਤੇ ਧਾਰਾ ਲੱਗੀ ਸੀ ਦੋ ਸੌ ਪਚਾਨਵੇਂ ਤੇ ਦੋ ਸੌ ਪਚਾਨਵੇਂ ਏ ਦੇ ਤਹਿਤ ਉਹਨਾਂ ਤੇ ਮੁਕੱਦਮਾ ਦਰਜ ਹੋਇਆ। ਤੇ ਸਾਨੂੰ ਪੁਲਿਸ ਵਾਲੇ ਕਹਿੰਦੇ ਕਿ ਪ੍ਰਸ਼ਾਸਨ ਕਿ ਇਹਦਾ ਜਿਹੜਾ ਮਸਲਾ ਵਾ, ਇਹ ਅਸੀਂ ਪੁਲਿਸ ਰਿਮਾਂਡ ਲਵਾਂਗੇ ਤੇ ਇਹਨਾਂ ਤੋਂ ਗਹਿਨਤਾ ਦੇ ਨਾਲ ਪੁੱਛਗਿੱਛ ਕਰਾਂਗੇ ਤੇ ਕੌਣ ਇਹਨਾਂ ਦੇ ਮਗਰ, ਕਿਹਨੇ ਇਹ ਸਾਜ਼ਿਸ਼ ਦੇ ਨਾਲ ਗੁਰੂ ਸਾਹਿਬ ਦੀ ਬੇਅਦਬੀ ਕਰਾਈ ਹੈ। ਪਰ ਰਾਤ ਨੂੰ ਜਿਹੜੀ ਜਨਾਨੀ ਸੀ ਇੱਕ, ਉਹਦੀ ਜ਼ਮਾਨਤ ਰਾਤ ਨੂੰ ਅੱਠ ਵਜੇ ਲੈ ਲਈ, ਸੱਤ ਅੱਠ ਵਜੇ ਪੇਸ਼ ਕਰਕੇ ਤੇ ਉਹਦੀ ਜ਼ਮਾਨਤ ਲੈ ਲਈ। ਸੰਗਤਾਂ ਨੂੰ ਪਤਾ ਲੱਗਾ, ਸੰਗਤਾਂ ਦੇ ਵਿੱਚ ਰੋਸ ਉਤਪੰਨ ਹੋਇਆ ਵੀ ਇੱਕ ਉਹਨਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ ਤੇ ਤੁਰੰਤ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ। ਸੰਗਤਾਂ ਨੇ ਪੱਚੀ ਅੱਠ ਦੋ ਹਜ਼ਾਰ ਵੀਹ ਨੂੰ ਇੱਕ ਗਿਆਪਨ ਦੇਣਾ ਸੀ ਐਸਡੀਐਮ ਨੂੰ ਸ਼ਾਂਤਮਈ ਤਰੀਕੇ ਦੇ ਨਾਲ। ਉਹ ਜਦੋਂ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਉੱਥੇ ਗਿਆਪਨ ਦੇਣ ਜਾ ਰਹੇ ਸਾਂ ਤੇ ਪੁਲਿਸ ਨੇ ਜਿਹੜੇ ਆਪਣੇ ਤਹਿਸੀਲ ਪਰਿਸਰ ਦੇ ਸਨ ਦਰਵਾਜ਼ੇ, ਉਹ ਬੰਦ ਕਰ ਦਿੱਤੇ ਤੇ ਲੰਘਣ ਨਹੀਂ ਦਿੱਤਾ। ਅਸੀਂ ਉੱਥੇ ਸ਼ਾਂਤਮਈ ਤਰੀਕੇ ਦੇ ਨਾਲ ਖਲੋਤੇ ਰਹੇ। ਫਿਰ ਅਸੀਂ ਦਰੀਆਂ ਵਿਛਾ ਕੇ ਉੱਥੇ ਬੈਠ ਗਏ ਤੇ ਆਪਦਾ ਸ਼ਾਂਤਮਈ ਤਰੀਕੇ ਦੇ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਤੇ ਆਪਦਾ ਰੋਸ ਮੁਜ਼ਾਹਰਾ ਕਰਨ ਲੱਗੇ ਵੀ ਉਹਨਾਂ ਦੋਸ਼ੀਆਂ ਨੂੰ ਜ਼ਮਾਨਤ ਨਹੀਂ ਮਿਲਣੀ ਚਾਹੀਦੀ। ਇਸ ਵੇਲੇ ਦੇ ਸੈਸ਼ਨ ਜੱਜ ਵੀ ਆਏ, ਉਹਨਾਂ ਨੇ ਸਾਨੂੰ ਰਿਕੁਐਸਟ ਕੀਤੀ ਕਿ ਮੈਂ ਜਾਣਾ ਵਾ। ਅਸੀਂ ਆਖਿਆ ਅਸੀਂ ਤੇ ਦਰਵਾਜ਼ੇ ਬੰਦ ਨਹੀਂ ਕੀਤੇ, ਦਰਵਾਜ਼ੇ ਤੇ ਪੁਲਿਸ ਨੇ ਬੰਦ ਕੀਤੇ ਹੋਏ ਆ। ਸਾਡੇ ਵੱਲੋਂ ਉਹਨੇ ਥੋੜ੍ਹਾ ਜਿਹਾ ਲਾਂਘਾ ਦੇ ਦਿਓ, ਥੋੜ੍ਹਾ ਜਿਹਾ ਸਾਈਡ ਦੇ ਦਿਓ। ਉਹਨਾਂ ਨਾਲ ਵਾਰਤਾ ਵੀ ਹੋਈ ਸਾਡੀ ਬੜੇ ਪਿਆਰ ਦੇ ਨਾਲ, ਉਹਨਾਂ ਸਾਡੀ ਗੱਲ ਨੂੰ ਸੁਣਿਆ ਵੀ ਤੇ ਉਹਨਾਂ ਨੇ ਸਾਨੂੰ ਕਿਹਾ ਵੀ ਮੈਂ ਐਗਰੀ ਵੀ ਹਾਂ ਇਸ ਦੇ ਨਾਲ ਵੀ ਜਿਹੜਾ ਤੁਹਾਡੇ 'ਚ ਇਹ ਜਜ਼ਬਾ ਹੋਣਾ ਚਾਹੀਦਾ ਵਾ, ਗੁਰੂ ਗ੍ਰੰਥ ਸਾਹਿਬ ਜੀ ਦੇ ਜਦੋਂ ਨਿਰਾਦਰ ਹੁੰਦਾ ਵਾ, ਬੇਅਦਬੀ ਹੁੰਦੀ ਹੈ, ਇਹ ਸਭ ਮੈਂ ਤੁਹਾਡੀ ਸਲਾਮ ਕਰਦਾ ਤੁਹਾਡੀ ਕੁਰਬਾਨੀ ਨੂੰ ਵੀ ਬਹੁਤ ਵਧੀਆ ਗੱਲ ਵਾ ਜਿਹੜਾ ਤੁਸੀਂ ਆਪਦੇ ਧਰਮ ਦੇ ਹੋਏ ਤੁਸੀਂ ਇਹ ਮਤਲਬ ਰੋਸ ਪ੍ਰਦਰਸ਼ਨ ਕਰ ਰਹੇ, ਤੁਹਾਡਾ ਹੱਕ ਵਾ। ਤੇ ਮੈਂ ਐਜ਼ ਏ ਜੱਜ ਨਹੀਂ ਗੱਲ ਕਰ ਰਿਹਾ ਤੁਹਾਡੇ ਨਾਲ, ਮੈਂ ਤੁਹਾਡੇ ਨਾਲ ਹੀ ਮਿਲ ਕੇ ਗੱਲ ਕਰ ਰਿਹਾ।
ਉਦੋਂ ਉਪਰੰਤ ਉਸ ਥੋੜ੍ਹਾ ਜਿਹਾ ਡਿਸਪਿਊਟ ਬਣਿਆ ਪੁਲਿਸ ਦੇ ਨਾਲ ਤੇ ਪੁਲਿਸ ਸਾਨੂੰ ਗਿਆਪਨ ਦੇਣ ਨਹੀਂ ਜਾਣ ਦਿੱਤਾ। ਡਿਸਪਿਊਟ ਬਣ ਗਿਆ ਤੇ ਇਹਨਾਂ ਨੇ ਕੀ ਕੀਤਾ, ਸਾਨੂੰ ਤਾਂ ਦੱਸਿਆ ਹੀ ਨਹੀਂ ਉਹਨਾਂ ਦੋਸ਼ੀਆਂ ਨੂੰ, ਤੇ ਜਿਹੜਾ ਸੀ ਉਹ ਜ਼ਮਾਨਤ ਵੀ ਮਿਲ ਗਈ ਉਦਣ ਦੁਬਾਰੇ, ਫਿਰ ਉਹਨਾਂ ਨੂੰ ਦੁਬਾਰੇ ਅਰੈਸਟ ਕਰਦੇ ਹਨ। ਪਰ ਸਾਡੇ ਤੇ ਉਹਨਾਂ ਨੇ ਇੱਕ ਅਣਹੋਣੀ ਕੀਤੀ। ਸੰਗਤਾਂ ਦੇ ਵਿੱਚੋਂ ਬਾਬਾ ਗੁਰਮੀਤ ਸਿੰਘ ਜੀ ਹੁਣੀ ਤਲੋਕੇ ਵਾਲੇ, ਭਾਈ ਜਗਸੀਰ ਸਿੰਘ ਜੀ ਮਾਂਗੇਆਣਾ S G C S G P C member, Bhai Jagsir Singh Jandwala Jatan ਜਿਨ੍ਹਾਂ ਤੋਂ ਐਫ ਆਈ ਆਰ ਦਰਜ ਸੀ, ਭਾਈ ਜਰਨੈਲ ਸਿੰਘ ਬਰਾੜ ਸਾਹਿਬ, ਭਾਈ ਪ੍ਰਕਾਸ਼ ਸਿੰਘ ਸਾਹੂ ਵਾਲਾ, ਭਾਈ ਬਾਬਾ ਪ੍ਰੀਤਮ ਸਿੰਘ ਮੱਲੜੀ, ਸੁਰਿੰਦਰ ਸਿੰਘ ਰਾਣਿਆਂ ਤੋਂ, ਇਸ ਤਰ੍ਹਾਂ ਦੋ ਚਾਰ ਜਿਹੜੇ ਚੌਦਾਂ ਜਾਣਿਆਂ ਤੇ ਉਹਨਾਂ ਨੇ ਮੁਕੱਦਮਾ ਇੱਕ ਦਰਜ ਕੀਤਾ, ਜਿਹੜਾ ਮਤਲਬ ਸਾਨੂੰ ਉਮੀਦ ਹੀ ਨਹੀਂ ਸੀ, ਕਿਉਂਕਿ ਬਹੁਤ ਹੀ ਸੰਗੀਨ ਧਾਰਾਵਾਂ ਲਾ ਕੇ ਗੁਰੂ ਗ੍ਰੰਥ ਸਾਹਿਬ ਦੀ ਨਿਰਾਦਰੀ ਸਾਡੇ ਗੁਰੂ ਦੀ ਹੋਈ, ਸਾਡਾ ਗੁਰੂ ਗਲੀਆਂ ਦੇ ਵਿੱਚ ਰੁਲਿਆ ਤੇ ਪਰਚਾ ਵੀ ਸਾਡੇ ਤੇ ਦਰਜ। ਪਰਚਾ ਉਹ ਧਾਰਾਵਾਂ ਇੱਕ ਸੌ ਚੌਵੀ ਏ, ਇੱਕ ਸੌ ਤਰਵੰਜਾ ਏ, ਨਿਰੀ ਇੱਕ ਸੌ ਤਰਵੰਜਾ ਏ, ਇੱਕ ਸੌ ਛਿਆਸੀ, ਇੱਕ ਸੌ ਅਠਤਾਲੀ ਉਣੰਜਾ, ਤਿੰਨ ਸੌ ਤਰਵੰਜਾ ਏ, ਤਿੰਨ ਸੌ ਇਕਤਾਲੀ ਬਤਾਲੀ ਤੇ ਇੱਕ ਯੂਆਪਾ ਜਿਹਨੂੰ ਯੂਪੀਏ ਵੀ ਕਹਿੰਦੇ ਹਨ, ਉਹਦਾ ਸੈਸ਼ਨ ਵੀ ਸਾਡੇ ਤੇ ਲਾਇਆ ਗਿਆ। ਦਸ ਸੈਸ਼ਨ ਨੰਬਰ ਦਸ ਤੇ ਸੈਸ਼ਨ ਤੇਰਾਂ, ਇਹ ਲਾ ਕੇ ਸਾਨੂੰ ਅਲਗਾਵਵਾਦੀ ਘੋਸ਼ਿਤ ਕਰ ਦਿੱਤਾ ਪੁਲਿਸ ਨੇ। ਤੇ ਚਾਰ ਸਾਲ ਇਹ ਜਿਹੜਾ ਵਾ ਮਸਲਾ ਪੈਂਡਿੰਗ ਰਿਹਾ। ਦੋ ਹਜ਼ਾਰ ਪੱਚੀ ਅੱਠ ਦੋ ਹਜ਼ਾਰ ਵੀਹ ਨੂੰ ਇੱਕ ਐਫ ਆਈ ਆਰ ਦਰਜ ਕਰਦੇ ਹਨ ਬਿਲਕੁਲ ਗੁਪਤ ਤੌਰ ਤੇ, ਉਹਨੂੰ ਪੈਂਡਿੰਗ ਰੱਖਦੇ ਹਨ ਤੇ ਉਨੱਤੀ ਪੰਜ ਵੀਹ ਨੂੰ ਇਹ ਚਲਾਨ ਪੇਸ਼ ਕਰਕੇ, ਉਨੱਤੀ ਪੰਜ ਚੌਵੀ ਨੂੰ, ਉਨੱਤੀ ਪੰਜ ਚੌਵੀ ਆ ਦੋ ਹਜ਼ਾਰ ਚੌਵੀ ਨੂੰ ਇਹ ਜਿਹੜਾ ਵਾ ਆਪਣਾ ਚਲਾਨ ਪੇਸ਼ ਕਰਕੇ ਤੇ ਅਦਾਲਤ 'ਚ ਦੇ ਦਿੰਦੇ ਹਨ ਕਿ ਇਹ ਇਹ ਦੋਸ਼ੀ ਜਿਹੜੇ ਹਨ ਇਹ ਲੋੜੀਂਦੇ ਹਨ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਕਾਨੂੰਨੀ।
ਚੌਵੀ ਉਨੱਤੀ ਪੰਜ ਚੌਵੀ।
ਜੋ ਬਹੁਤ ਹੀ ਨਜਾਇਜ਼ ਧੱਕਾ ਕੀਤਾ ਗਿਆ ਹੈ। ਜਿੰਨੇ ਇੱਥੇ ਬੈਠੇ ਹਨ ਸਾਰੇ ਚਿੱਟੀਆਂ ਦਾੜ੍ਹੀਆਂ ਵਾਲੇ ਹਨ, ਸਾਰੇ ਵਰਿਸ਼ਠ ਨਗਰ ਨਾਗਰਿਕ ਵਾ ਇਸ ਦੇਸ਼ ਦੇ। ਅਸੀਂ ਇਸ ਦੇਸ਼ ਦੇ ਖਾਤਰ ਸਾਰਾ ਕੁਝ ਅਸੀਂ ਵਾਰਿਆ ਵਾਪਦਾ ਤੇ ਸਾਡੇ ਤੇ ਹੀ ਦੇਸ਼ ਧਰੋਹੀ ਮੁਕੱਦਮਾ ਦਰਜ। ਕੁਰਬਾਨੀਆਂ ਕਰਕੇ ਦੇਸ਼ ਦੀ ਆਜ਼ਾਦੀ ਲਈ ਅਸੀਂ, ਤੇ ਸਾਡੇ ਤੇ ਹੀ ਇਹ ਮਤਲਬ ਦੇਸ਼ ਧਰੋਹੀ ਕੇਸ ਦਰਜ ਕਰਕੇ ਇਹ ਸਰਕਾਰ ਕੀ ਸਿੱਧ ਕਰਨਾ ਚਾਹੁੰਦੇ ਆ, ਪ੍ਰਸ਼ਾਸਨ ਕੀ ਸਿੱਧ ਕਰਨਾ ਚਾਹੁੰਦੇ ਆ, ਜਿਹੜਾ ਬਹੁਤ ਵੱਡਾ ਧੱਕਾ ਕੀਤਾ ਹੈ। ਅਸੀਂ ਇਹ ਪੁਰਜ਼ੋਰ ਮੰਗ ਕਰਦੇ ਹਾਂ ਕਿ ਸਰਕਾਰ ਇਸ ਪਰਚੇ ਨੂੰ ਕੈਂਸਲ ਕਰੇ ਜਿਹੜਾ ਇਹ ਨਜਾਇਜ਼ ਪਰਚਾ ਬਣਾਇਆ ਵਾ, ਤੇ ਪ੍ਰਸ਼ਾਸਨ ਨੂੰ ਹਦਾਇਤ ਦੇਵੇ ਕਿ ਛੇਤੀ ਤੋਂ ਛੇਤੀ ਇਹ ਪਰਚਾ ਜਿਹੜਾ ਕੈਂਸਲ ਕਰੇ, ਨਹੀਂ ਤਾਂ ਸੰਗਤਾਂ ਦੇ ਵਿੱਚ ਬਹੁਤ ਵੱਡਾ ਰੋਸ ਆ।
ਸਾਰਿਆਂ ਦੇ ਤਕਰੀਬਨ ਸੱਠ ਸਾਲ ਤੋਂ ਉਮਰ ਉੱਪਰ ਆ ਜਿਹੜੇ ਅਸੀਂ ਬੈਠੇ ਆ, ਤੇ ਸ- ਉਹ ਸੱਠ ਸਾਲ ਤੋਂ ਉੱਪਰ ਵਾਲਿਆਂ ਨੂੰ ਅਲਗਾਵਵਾਦੀ ਘੋਸ਼ਿਤ ਕਰਤਾ। ਇਹ ਜਿਹੜਾ ਕਦੀ ਵੀ ਸਹਿਣਯੋਗ ਨਹੀਂ ਗਾ। ਨਹੀਂ ਤਾਂ ਅਸੀਂ ਕੋਈ ਸੰਗਤਾਂ ਦੇ ਨਾਲ ਰਲ ਕੇ ਸਲਾਹ ਕਰਕੇ ਕੋਈ ਆਪਦਾ ਜਿਹੜਾ ਵਾ ਇੱਕ ਪ੍ਰੋਗਰਾਮ ਉਲੀਕਾਂਗੇ। ਸਰਕਾਰ ਨੇ ਇਹ ਜ਼ੁਲਮ ਕੀਤਾ ਵਾ, ਧੱਕਾ ਕੀਤਾ, ਸਾਡੇ ਹੀ ਗੁਰੂ ਦਾ ਨਰਾਦਰ ਹੋਇਆ ਤੇ ਸਾਡੇ ਤੇ ਹੀ ਇਹ ਪਰਚਾ ਦਰਜ ਹੋਇਆ, ਜਿਹੜਾ ਸਹਿਣਯੋਗ ਨਹੀਂ ਹੈ, ਨਿੰਦਣਯੋਗ ਹੈ।
ਤੁਸੀਂ ਸ਼ਿਕਾਇਤ ਕੀਤੀ, ਉਹ ਤੁਹਾਡੇ ਹੀ ਖਿਲਾਫ ਪਰਚਾ ਦਰਜ ਕਰ
ਹਾਂ, ਸਾਡੇ ਹੀ ਖਿਲਾਫ ਪਰਚਾ। ਅਸੀਂ ਸ਼ਿਕਾਇਤ ਕੀਤੀ, ਸਾਡੇ ਹੀ ਗੁਰੂ ਦੀ ਬੇਅਦਬੀ ਹੋਈ, ਸਾਡੇ ਹੀ ਗੁਰੂ ਦਾ ਨਰਾਦਰ ਹੋਇਆ, ਸਾਡਾ ਹੀ ਗੁਰੂ ਗਲੀਆਂ 'ਚ ਰੋਲਿਆ ਗਿਆ ਤੇ ਉੱਪਰ ਉਹਨਾਂ ਦੋਸ਼ੀਆਂ ਨੂੰ ਕੋਈ ਸਜ਼ਾਵਾਂ ਨਹੀਂ ਤੇ ਸਾਡੇ ਉੱਪਰ ਇਹ ਸੰਗੀਨ ਧਾਰਾਵਾਂ ਲਾ ਕੇ ਤੇ ਜਿਹੜਾ ਵਾ ਇਹ ਪਰਚਾ ਦਰਜ ਕਰ ਦਿੱਤਾ, ਜਿਹੜਾ ਇਹ ਨਿੰਦਣਯੋਗ ਹੈ। ਸੰਗਾ ਸਰਕਾਰ ਬਹੁਤ ਛੇਤੀ ਸੰਗਿਆਨ ਲਵੇ ਇਹਦੇ ਤੇ।
ਇਹ ਤੁਸੀਂ ਸ਼ਿਕਾਇਤ ਕੀਤੀ, ਕਿੰਨੇ ਬੰਦਿਆਂ ਨੇ ਨਾਂ ਦਿੱਤੇ ਸ਼ਿਕਾਇਤ ਤੇ ਕੀ ਸ਼ਿਕਾਇਤ ਕੀਤੀ ਸੀ?
ਚਾਰ।
ਅਸੀਂ ਸ਼ਿਕਾਇਤ ਕੀਤੀ ਸੀ ਗੁਰੂ ਗ੍ਰੰਥ ਸਾਹਿਬ ਦੀ, ਇੱਧਰੋਂ ਐਫ ਆਈ ਆਰ ਭਾਈ ਜਗਸੀਰ ਸਿੰਘ ਵੱਲੋਂ ਦਰਜ ਕੀਤੀ ਗਈ ਸੀ ਤੇ ਚਾਰ ਦੋਸ਼ੀ ਸਨ: ਕੁਲਵੰਤ ਸਿੰਘ, ਹਰਦੀਪ ਸਿੰਘ ਸੋਨਫ, ਜਗ ਜਸਵੀਰ ਸਿੰਘ ਸੋਨਫ, ਹਰਦੀਪ ਸਿੰਘ ਤੇ ਆਪਣੇ ਇੱਕ ਉਹਨਾਂ ਦੀ ਵਾਈਫ ਸੀ, ਉਹਦਾ ਨਾਮ ਮੇਰੇ ਕੋਲ ਵਿਸਰ ਗਿਆ, ਇੱਕ ਉਹਨਾਂ ਦਾ ਛੋਟਾ ਭਰਾ ਸੀ। ਇਹ ਚਾਰ ਜਾਣਿਆਂ ਤੇ ਪਰਚਾ ਦਰਜ ਹੋਇਆ ਸੀ, ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ ਲੈ ਕੇ ਬਾਅਦ ਚ ਫੇਰ ਵੀ ਇਹ ਇਹਨਾਂ ਨਾਲ ਪੁਲਿਸ ਵਾਲਿਆਂ ਨਾਲ ਕਮਿਟਮੈਂਟ ਹੋ ਕੇ ਤੇ ਇੱਕ ਸੌ ਤਰਵੰਜਾ ਏ, ਇੱਕ ਸੌ ਤਰਵੰਜਾ ਇਹ ਧਾਰਾਵਾਂ ਵੀ ਬਾਅਦ ਚ ਲੱਗੀਆਂ ਸਨ। ਉਹਨਾਂ ਨੂੰ ਤੇ ਕੋਈ ਅਜੇ ਸਜ਼ਾ ਨਹੀਂ, ਉਹ ਤੇ ਉਦੋਂ ਦੇ ਜ਼ਮਾਨਤ ਤੇ ਫਿਰਦੇ ਹਨ। ਪਰ ਇੱਥੇ ਹੁਣ ਜਿਹੜਾ ਇਹ ਕੇਸ ਜਿਹੜਾ ਦਰਜ ਕੀਤਾ, ਇਹ ਬਹੁਤ ਹੀ ਨਿੰਦਣਯੋਗ ਵਾ, ਨਾ ਸਹਿਣਯੋਗ ਵਾ, ਕਿਉਂਕਿ ਅਸੀਂ ਆਪਣਾ ਇਸ ਦੇਸ਼ ਦੀ ਖਾਤਰ, ਮੈਂ ਫਿਰ ਵਾਰ-ਵਾਰ ਨਾ ਦੁਹਰਾਵਾਂ ਗੱਲ ਵੀ ਇਸ ਦੇਸ਼ ਦੀ ਖਾਤਰ ਸਿੱਖਾਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਤੇ ਸਿੱਖਾਂ ਤੇ ਹੀ ਦੇਸ਼ ਧਰੋਹ ਦਾ ਮੁਕੱਦਮਾ ਮੁਕੱਦਮਾ ਚਾਹੇ ਅਸੀਂ ਕੋਈ ਦੇਸ਼ ਧਰੋਹ ਦੇ ਵਿਰੁੱਧ ਕੰਮ ਕੀਤਾ ਹੋਵੇ, ਦੇਸ਼ ਦੇ ਵਿਰੁੱਧ ਕੰਮ ਕੀਤਾ ਹੋਵੇ, ਫਿਰ ਤੇ ਆਖੇ ਵੀ ਜਵਾਬਾ ਲੱਗਣਾ, ਇਹ ਨਿੰਦਣਯੋਗ ਵਾ। ਇਸ ਕਰਕੇ ਇਹ ਸਰਕਾਰ ਆਪਦਾ ਸੰਗਿਆਨ ਲਵੇ ਤੇ ਪਰਚਾ ਜਿਹੜਾ ਵਾਪਸ ਲਵੇ, ਨਹੀਂ ਤਾਂ ਸ- ਸੰਗਤਾਂ ਜਿਹੜੀਆਂ ਚੁੱਪ ਨਹੀਂ ਬੈਠਣਗੀਆਂ। ਬਾਕੀ ਬਾਬਾ ਜੀ ਦੱਸਣਗੇ।
ਨਹੀਂ, ਚੌਦਾਂ ਬੰਦਿਆਂ ਨੇ ਸ਼ਿਕਾਇਤ ਕੀਤੀ ਹੈ, ਕਿੰਨੇ ਸ਼ਿਕਾਇਤ ਕੀਤੀ ਤੁਹਾਡੇ ਚੌਦਾਂ ਬੰਦਿਆਂ ਦੀ?
ਹਾਂ, ਜਿਹੜੀ ਸ਼ਿਕਾਇਤ ਵਾ, ਵੇਖੋ, ਕੋਈ ਵੀ ਸਿਵਲ ਕਿਸੇ ਵੀ ਗਵਾਹੀ ਨਹੀਂ ਦਿੱਤੀ, ਕੋਈ ਵੀ ਕਹੇ ਸਿਵਲ ਵੱਲੋਂ ਪਰਚਾ ਦਰਜ ਨਹੀਂ ਗਾ, ਸਾਰਾ ਪੁਲਿਸ ਮਹਿਕਮੇ ਵੱਲੋਂ ਆ, ਸਾਰਾ ਹੀ ਪੁਲਿਸ ਪ੍ਰਸ਼ਾਸਨ ਨੂੰ। ਅਨਿਲ ਕੁਮਾਰ ਕੋਈ ਐਸਆਈ ਆ, ਉਹਦੇ ਵੱਲੋਂ ਐਫ ਆਈ ਆਰ ਦਰਜ ਵਾ ਤੇ ਨਾਲ ਜਿਹੜੇ ਗਵਾਹ ਵਾ, ਇੱਕ ਜਗਤ ਸਿੰਘ ਡੀਐਸਪੀ ਤੇ ਨਾਲ ਇੱਕ ਕਾਲਿਆਂ ਵਾਲੀ ਡੀਐਸਪੀ ਤੇ ਚਾਰ ਪੁਲਿਸ ਮੁਲਾਜ਼ਮ ਜਿਹੜੇ ਹਨ ਉਹ ਹੋਰ ਹਨ। ਸਾਰੇ ਪੁਲਿਸ ਦੇ ਗਵਾਹ ਹਨ। ਅਣਘੜਤ ਕਹਾਣੀ ਘੜ ਕੇ, ਮਨ ਘੜਤ ਕਹਾਣੀ ਘੜ ਕੇ ਤੇ ਇਹ ਪਰਚਾ ਜਿਹੜਾ ਵਾ ਇਹ ਦਰਜ ਕੀਤਾ ਗਿਆ।
ਇਹ ਪਰਚਾ ਦਰਜ ਕਰਾਉਣ ਵਾਲਾ ਕੌਣ ਬੰਦਾ ਹੈਗਾ? ਕਿੰਨੇ ਬੰਦਾ ਤੁਹਾਡੇ ਤੇ ਪਰਚਾ?
ਮੈਂ ਦੱਸ ਰਿਹਾ ਵੀ ਪੁਲਿਸ ਵੱਲੋਂ, ਕਿਸੇ ਬੰਦੇ ਵੱਲੋਂ ਨਹੀਂ ਗਿਆ, ਪੁਲਿਸ ਵੱਲੋਂ ਆ, ਅਨਿਲ ਕੁਮਾਰ ਏਐਸਆਈ ਵੱਲੋਂ ਆ।
ਪੁਲਿਸ ਵੱਲੋਂ।
ਕਿਸੇ ਪ- ਬੰਦੇ ਵੱਲੋਂ ਨਹੀਂ ਗਾ, ਕੋਈ ਸਿਵਲ ਕੋਈ ਗਵਾਹ ਨਹੀਂ ਗਾ, ਕੋਈ ਉੱਥੇ ਕੰਮ ਹੋਇਆ ਹੀ ਨਹੀਂ ਇਹੋ ਜਿਹਾ। ਤੇ ਉਹ ਉਹਨਾਂ ਨੇ ਮਤਲਬ ਇਹ ਜਿਹੜੀ ਅਨਹੋਣੀ ਕਹਾਣੀ ਘੜ ਕੇ ਤੇ ਇਹ ਕੀਤਾ। ਇੱਕ ਮਿੰਟ, ਸਾਡੇ ਮੈਂਬਰ ਵਾ ਐਸ ਜੀ ਪੀ ਸੀ ਜਗਸੀਰ ਸਿੰਘ ਸਾਹਿਬ ਜੀ।
ਬਸ ਇੱਥੇ ਰੱਖ ਦਿਓ।
ਜੇਬ ਤੇ ਲਾ।
ਨਾਮ ਦੱਸ ਦੋਗੇ ਤੁਸੀਂ ਤੁਹਾਨੂੰ? ਚਿਮਟੀ ਹੈਗੀ ਆ, ਚਿਮਟੀ
वो भी कर लीजिएगा, वो नीचे वाला भी मिल जाएगा।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ठीक।
ਪਹਿਲੇ ਵਾਰੀ ਇਹ ਗੱਲ ਦੇਖਣ ਤੇ ਸੁਣਨ ਨੂੰ ਮਿਲੀ ਹੈ ਵੀ ਇੱਕ ਪਰਿਵਾਰ ਦੇ ਇੱਕ ਪਿਤਾ ਨੇ ਆਪਦੇ ਨਿੱਜੀ ਘਰੇ ਗੁਰਦੁਆਰਾ ਬਣਾ ਲਿਆ ਤੇ ਚਾਰੇ ਭਰਾ ਉਹ ਗੁਰਦੁਆਰਾ ਨੂੰ ਵੰਡਣ ਪਿੱਛੇ ਲੜ ਪਏ।
ਤੁਹਾਡਾ ਨਾਮ ਦੱਸੋ।
ਲੜਨ ਤੋਂ ਬਾਅਦ ਸਾਜ਼ਿਸ਼ਕਰਤਾ ਨੇ ਕੀ ਕੀਤਾ ਵੀ ਜਿਹੜਾ ਕੋਈ ਬਾਹਰੋਂ ਮੱਥਾ ਟੇਕਣ ਵਾਸਤੇ ਉਹ ਜਿਹਨੂੰ ਦੋਸ਼ ਲਾਇਆ ਜਾਊਗਾ। ਉਹਨਾਂ ਨੇ ਆਪੇ ਹੀ ਅੰਗ ਪਾੜ ਕੇ ਗਲੀ ਵਿੱਚ ਖਿਲਾਰਤੇ, ਆਪੇ ਹੀ ਪੰਜ ਵਾਰ ਨੂੰ ਫੋਨ ਕਰਤਾ ਅਕਾਲ ਤਖਤ ਸਾਹਿਬ ਤਲਵੰਡੀ ਸਾਹਿਬ, ਉਹ ਸਾਡੇ ਤੇ ਗੁਰੂ ਮਾ ਗੁਰੂ ਮਹਾਰਾਜ ਦੀ ਬੇਅਦਬੀ ਕਰ ਗਿਆ ਜੀ ਬੰਦਾ। ਪੰਜ ਪਿਆਰੇ ਸਾਹਿਬਾਨ ਪਹਿਲਾਂ ਉੱਥੇ ਪਹੁੰਚੇ। ਮੈਂ ਬਾਹਰ ਗਿਆ ਸੀ, ਮੈਂ ਜਥੇਦਾਰ ਜਗਸੀਰ ਜੰਡ ਵਾਲੇ ਨੂੰ ਕਿਹਾ ਵੀ ਤੂੰ ਜਾ ਕੇ ਉਹਨਾਂ ਦੇ ਨਾਲ ਕੋਈ ਉੱਥੇ ਸੇਵਾ ਸੰਭਾਲੋ, ਬੜੀ ਮਾੜੀ ਗੱਲ ਹੋਈ ਹੈ। ਜਦੋਂ ਗਏ, ਸਾਰੀ ਗੱਲ ਦੀ ਕਾਰਵਾਈ ਕੀਤੀ ਤੇ ਪਤਾ ਲੱਗਿਆ ਵੀ ਇੱਕ ਬੀਬੀ ਨੇ ਸਾਰੀ ਚਾਲ ਚੱਲੀ ਹੈ। ਬੀਬੀ ਨੇ ਆਪੇ ਹੀ ਅੰਗ ਖਿਲਾਰੇ ਤੇ ਆਪੇ ਹੀ ਆਪਦੇ ਪਰਿਵਾਰ ਨੂੰ ਫਸਾਉਣ ਵਾਸਤੇ ਤਖਤ ਸਾਹਿਬ ਸੂਚਿਤ ਕਰਤਾ ਪੰਜ ਪਿਆਰਿਆਂ ਨੂੰ। ਇਸ।